ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੱਬਰ ਵੱਛਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ, ਤੇ ਨੇੜੇ ਦੀ ਗੱਲ ਕਰੀਏ ਤਾਂ ਮੇਨ ਕਸਬਾ, ਮੇਨ ਸ਼ਹਿਰ ਜਿਹੜਾ ਮੁੱਦਕੀ ਰਹਿ ਜਾਂਦਾ। ਤੇ ਇਸ ਵੇਲੇ ਤੁਹਾਨੂੰ ਫੌਜੀ ਦੇ ਘਰੋਂ ਕੱਬਰ ਵੱਛੇ ਨਗਰ ਦੇ ਵਿੱਚੋਂ ਦੋ ਸੂਈਆਂ ਸਵਾਈਆਂ ਝੋਟੀਆਂ ਵਿਖਾਉਣ ਲੱਗੇ ਆ ਸਵੇਰ ਦੇ ਟਾਈਮ, ਨੋਟ ਕਰਿਓ। ਚਵਾਈ ਇਹਨਾਂ ਦੀ ਰੋਕੀ ਹੋਈ ਆ ਸੱਜਣੋ। ਕਿਹੜਾ ਕਿਹੜਾ ਸੂਆ ਸੂਈਆਂ, ਕਿੰਨਾ ਕਿੰਨਾ ਦੁੱਧ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਫੌਜੀ ਸਾਹਿਬ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀਆਂ ਕਰ ਦਿਆਂਗੇ। ਜਿੰਨਾ ਜਿੰਨਾ ਦੁੱਧ ਦੱਸਿਆ ਜਾਂਦਾ, ਸੂਏ ਪਸ਼ੂ ਆ, ਤੁਸੀਂ ਸੱਜਣੋ ਚੋ ਸਕਦੇ ਆ। ਤੇ ਬਾਕੀ ਓਕੇ ਰਿਪੋਰਟ ਝੋਟੀਆਂ। ਆਜੋ ਸ਼ੁਰੂ ਕਰੀਏ, ਲਈਏ ਜਾਣਕਾਰੀ, ਫਿਰ ਚੋ ਕੇ ਵੀ ਵਿਖਾਵਾਂਗੇ ਤੁਹਾਨੂੰ ਦੋਨੇ ਝੋਟੀਆਂ। ਫੌਜੀ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ। Sandhu Dairy Farm ਦੇਖਣ ਵਾਲੇ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ। ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਸਾਰੇ ਚੜ੍ਹਦੀ ਕਲਾ ਵਿੱਚ ਹੋਣ।
ਸ਼ੁਕਰ ਆ ਦਾਤੇ ਦਾ ਹਨਾ ਵੀ ਮਹਾਰਾਜ ਸਾਰਿਆਂ ਨੂੰ ਤਰੱਕੀਆਂ ਬਖਸ਼ੇ।
ਹਾਂਜੀ, ਹਾਂ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਹਾਂਜੀ, ਤੇ ਫੌਜੀ ਸਾਹਿਬ ਆਪਣਾ ਐਡਰੈਸ?
ਹਾਂਜੀ। ਨਾਂ ਹਰਦੇਵ ਸਿੰਘ, ਪਿੰਡ ਕੱਬਰਵੱਛਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਪੈਂਦੀ ਆਪਾਂ ਨੂੰ ਮੁੱਦਕੀ।
ਮੇਨ ਮੁੱਦਕੀ ਸ਼ਹਿਰ ਕਸਬਾ ਆ ਜਾਂਦਾ ਹਨਾ।
ਹਾਂ, ਮੁੱਦਕੀ ਕਸਬਾ ਆਪਾਂ ਨੂੰ ਨੇੜੇ ਪੈ ਗਿਆ।
ਤੇ
ਫੋਨ ਨੰਬਰ ਹੈਗਾ 70873 83195।
ਅੱਜ ਦੋ ਝੋਟੀਆਂ ਤੇ ਦੋਨੇ ਸੂਈਆਂ ਸਵਾਈਆਂ।
ਹਾਂਜੀ, ਦੋ ਝੋਟੀਆਂ ਕੁਲਦੀਪ ਵੀਰ, ਦੋਨੇ ਸੂਈਆਂ ਸਵਾਈਆਂ। ਇੱਕ ਤੇ ਕਹੀਏ ਵੀ ਹਫਤੇ ਦੀ ਲਗਭਗ ਇਹ ਸੂਈ ਆ, ਦੂਸਰੀ ਤੇ ਮਾਲਕਾਂ ਨੇ ਦੱਸਿਆ ਹੈਗਾ 12 ਤੋਂ 14 ਦਿਨ, ਪਰ ਆਪਾਂ 20 ਦਿਨ ਮੰਨਦੇ ਹੈਗੇ ਹੁਣ।
ਠੀਕ ਆ, ਠੀਕ ਆ,
ਉਹ ਤਕਰੀਬਨ ਦੁੱਧ ਦੇ ਉੱਤੇ ਤਿਆਰ ਹੀ ਪੂਰੇ ਤੇ।
ਠੀਕ ਆ,
ਹਾਂ, ਇਹ ਝੋਟੀ ਹਜੇ ਦੁੱਧ ਤੇ ਆਊਗੀ।
ਓਕੇ।
ਹਾਂਜੀ,
ਤੇ ਫੌਜੀ ਸਾਹਿਬ ਇਹ ਹਫਤੇ ਦੀ ਸੂਈ ਆ, ਤੇ ਸੂਆ ਕਿਹੜਾ ਸੂਈ ਆ?
ਸੂਆ ਤੀਸਰਾ ਕੁਲਦੀਪ ਵੀਰ।
ਤੀਜਾ ਸੂਆ ਇਹਦੇ ਮਾਲਕਾਂ ਨੇ ਦੱਸਿਆ ਵੀ ਸੂਈ ਆ, ਕਹਿਣ ਨੂੰ ਦੂਜਾ ਵੀ ਕਹਿ ਸਕਦੇ ਹਨਾ।
ਹਾਂਜੀ, ਕਹਿਣ ਨੂੰ ਦੂਜਾ ਕਹਿ ਦਈਏ, ਪਰ ਸੂਏ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ।
ਹਾਂ,
ਸੂਏ ਤੇ 20 20 ਸੂਈ ਜਾਂਦੀਆਂ ਕਰਮਾਂ ਵਾਲੀਆਂ, ਖੁਰਾਕ ਵਾਲਾ ਚਾਹੀਦਾ ਬੰਦਾ।
ਬੰਦਾ ਇਹਨਾਂ ਦੇ ਮਗਰ ਚਾਹੀਦਾ ਹਨਾ, ਰਾਸ਼ਨ ਵਾਲਾ।
ਹਾਂਜੀ, ਰਾਸ਼ਨ ਵਾਲਾ ਚਾਹੀਦਾ, ਸੂਏ 20 20 ਸੂ ਜਾਂਦੀਆਂ ਹੈਗੀਆਂ।
ਤੇ ਹਫਤੇ ਦੀ ਸੂਈ ਥੱਲੇ ਦੁੱਧ ਫੌਜੀ ਸਾਹਿਬ ਕਿੰਨਾ ਇਹਦੇ ਕੋਲੇ?
ਦੁੱਧ ਤੇ ਕੁਲਦੀਪ ਵੀਰ ਦੇ ਝੋਟੀ ਦਾ ਵੇਖ ਦੇਖੀਏ ਨਾ, ਝੂਠ ਬੋਲਣ ਵਾਲੀ ਗੱਲ ਆ, ਅਗਲਾ ਕੋਈ ਝੂਠ ਬੋਲੀ ਜਾਂਦਾ ਹੈਗਾ।
ਹਾਂ,
ਦੁੱਧ ਝੋਟੀ ਕੋਲ ਇਸ ਟਾਈਮ 12 ਲੀਟਰ ਜਿਹੜਾ ਆਪਾਂ ਮਨਾ ਦਾਂਗੇ ਅਗਲੇ ਨੂੰ,
ਹਫਤੇ ਦੀ ਸੂਈ ਆ, 12 ਲੀਟਰ ਦੁੱਧ ਅਗਲਾ ਆਪਦਾ ਮਿਣ ਕੇ ਆ ਜੇ,
ਝੱਗ ਮਾਰ ਕੇ ਮਿਣ ਕੇ ਲੈ ਜਾ, 2 ਟਾਈਮ, 3 ਟਾਈਮ, 4 ਟਾਈਮ।
ਜਦੋਂ ਤਸੱਲੀ ਨਹੀਂ ਹੁੰਦੀ ਉਨੀ ਦੇਰ ਚੋਈ ਜਾਵੇ।
ਹਾਂਜੀ, ਓਨਾ ਚਿਰ ਚੋਈ ਜਾਵੇ।
ਠੀਕ ਆ।
ਬਾਕੀ ਦੁੱਧ ਕੱਢੂਗੀ 15 ਤੋਂ 16 ਲੀਟਰ।
ਅੱਛਾ, ਹਾਂ, ਕੱਦ ਬਾਹਲਾ ਵੱਡਾ ਨਹੀਂ ਤੇ ਪਰ ਲੇਵਾਂ ਦੀ ਮੈਨੂੰ ਲੱਗਾ।
ਵਿੱਤ ਛੋਟਾ ਝੋਟੀ ਦਾ। ਹਾਂ, ਕੱਦ ਦਰਮਿਆਨਾ, ਲੇਵਾ ਤਾਂ ਐਂ ਲੱਗਦਾ ਜਿਵੇਂ ਦੂਸਰੀ ਮੱਝ ਨਾਲ ਲਾਹ ਕੇ ਲਾਦਾ ਹੁੰਦਾ ਹੈਗਾ।
ਹਾਂ ਵੀ ਅਮਰੀਕਨ ਗਾਂ ਹੀ ਆ।
ਅਮਰੀਕਨ ਗਾਂ ਵੀ ਫੇਲ ਹੈਗੀ ਆ।
ਬੱਚਾ ਆ ਗਿਆ ਸੱਜਣੋ ਕੱਟਾ ਮਗਰੇ, ਨੋਟ ਕਰ ਲਿਓ। ਸੂਆ ਸੂਈ ਆ ਤੀਜਾ ਤੇ ਹਫਤੇ ਦੀ ਸੂਈ ਆ। ਚੋਣ ਤਾਂ ਹੁਣ ਧਾਰਾਂ ਵਿਖਾਈ ਦੇਣੀਆਂ, ਤੋਰ ਕਰਾ ਦਈਏ ਚੈੱਕ ਪਹਿਲਾਂ ਆਪਾਂ ਇਹਦੀ।
ਧਾਰਾਂ ਦਿਖਾ ਦੇਣੀਆਂ। ਹਾਂਜੀ,
ਸੱਜਣੋ ਤੋਰ ਚੈੱਕ ਕਰਿਓ। ਤੀਜਾ ਸੂਆ ਸੂਈ, ਕੱਦ ਤੁਹਾਨੂੰ ਦੱਸਤਾ ਬਾਹਲੇ ਵੱਡੇ ਦੀ ਨਹੀਂ, ਦਰਮਿਆਨੇ ਦੀ, ਤੇ ਪਰ ਕਰਮਾਂ ਵਾਲੀ ਜਿਉਂਦੀ ਰਵੇ ਜੋ ਇਹਨੂੰ ਕੁਦਰਤ ਨੇ ਦੁੱਧ ਲਾਇਆ ਨਾ। ਇਹ ਵੀ ਨੋਟ ਕਰ ਲਿਓ, ਬਾਹਲੇ ਵੱਡੇ ਕੱਦਾਂ ਵਾਲੀਆਂ ਵੀ ਨਹੀਂ ਦੁੱਧ ਦਿੰਦੀਆਂ। ਠੀਕ ਆ, ਆਪਦਾ ਆਪਦਾ ਤਜਰਬਾ ਕਈਆਂ ਭੈਣਾਂ ਭਰਾਵਾਂ ਦਾ, ਅਗਲਾ ਕਹਿੰਦਾ ਕੱਦ ਵਾਲੀ ਮੈਂਹ ਲੈਣੀ ਆ ਤੇ ਦੁੱਧ ਵੱਧ ਦੇਊਗੀ, ਪਰ ਇੱਥੇ ਨਿੱਕੇ ਕੱਦਾਂ ਵਾਲੀਆਂ ਵੀ ਮੈਂ 15-15 ਕਿਲੋ ਦਿੰਦੀਆਂ ਵੇਖੀਆਂ।
ਆਪਾਂ ਵੇਚੀਆਂ, ਆਪਣੇ ਘਰ ਦੀਆਂ ਵੇਚੀਆਂ ਮੱਝ ਆਪਾਂ।
ਆਹ ਤੁਹਾਡੇ ਬਾਕੀ ਸ਼ੀਸ਼ਾ ਸਾਹਮਣੇ ਆ। ਹਾਂ, ਆਹ ਸ਼ੀਸ਼ਾ ਇਹ ਵੀ ਤੁਹਾਡੇ ਇੱਕ ਸਮਝ ਲਓ ਪ੍ਰੈਕਟੀਕਲ ਸਾਹਮਣੇ ਆ। ਇਹਨੇ ਵੀ ਕਰਮਾਂ ਵਾਲੀ ਨੇ 15-16 ਲੀਟਰ ਦੁੱਧ ਦੇਣਾ, ਕਿਉਂਕਿ ਅੱਜ ਵੀ ਇਹਦੇ ਕੋਲੋਂ ਤੁਸੀਂ ਹਫਤੇ ਦੀ ਸੂਈ ਥੱਲੇ 12 ਦੁੱਧ ਤਿਆਰ ਆ। ਵੇਖੀ ਪੁੱਤ ਧਿਆਨ ਨਾਲ। ਤੇ ਇਹਦੀਆਂ ਆਪਾਂ ਧਾਰਾਂ ਧੂਰਾ ਫਿਰ ਚੈੱਕ ਕਰਾ ਹੀ ਦਈਏ। ਬਾਲਟੀ ਲਿਆਂਦੀ, ਛੱਡੋ ਬੱਚਾ ਫਿਰ।
ਹਾਂਜੀ, ਧਾਰਾਂ ਚੈੱਕ ਕਰਾ ਲੈਂਦੇ। ਹਾਂਜੀ, ਬੱਚੇ
ਸੱਜਣੋ, ਸਵੇਰ ਦਾ ਟਾਈਮ, ਤੁਹਾਨੂੰ ਇਹ ਗੱਲ ਪਹਿਲਾਂ ਆਪਾਂ ਵੀਡੀਓ 'ਚ ਬੋਲੀ ਵੀ ਹਜੇ ਚੋਣ ਵਾਲੀਆਂ ਰੋਕੀਆਂ ਹੋਈਆਂ। ਫੌਜੀ ਸਾਹਿਬ, ਕਿੰਨੇ ਕੁ ਲੇਟ ਆਪਾਂ?
ਲੇਟ ਲਗਭਗ ਕਿੰਨੇ, 8:30 8:45 ਹੋ ਗਏ ਹੋਣੇ ਆ।
ਹਾਂ, ਇੰਨਾ ਕੁ 8:30 ਦਾ ਟਾਈਮ ਹੋਊਗਾ ਮੇਰਾ ਮੰਨਣਾ।
ਹਾਂ, 8:40 ਮਿੰਟ ਹੋ ਗਏ ਆ।
8:40 ਮਿੰਟ ਦਾ ਸਮਾਂ ਸੱਜਣੋ। ਹੁਣ ਜਦੋਂ ਮੰਨ ਲਓ ਵੀ ਉਵੇਂ 6 ਵਜੇ ਚਵਾਈ ਕਰਦੇ ਕਿ ਪਹਿਲਾਂ?
ਲਗਭਗ ਹਾਂਜੀ, 2.25 2.5 ਘੰਟੇ ਲਗਭਗ ਆਪਾਂ ਲੇਟ ਹੈਗੇ ਆ,
2.25, 2 ਘੰਟੇ, 2.25 ਘੰਟੇ ਲੇਟ ਆ।
2 ਘੰਟੇ। ਹਾਂਜੀ,
ਸੱਜਣੋ, ਆਹ ਵੇਖੋ, ਬੱਚਾ ਛੜਾਤਾ, ਧਾਰਾਂ ਤੁਹਾਨੂੰ ਚੈੱਕ ਕਰਾ ਦੇਣੀਆਂ। ਉਦੋਂ ਬਾਅਦ ਇੱਕ ਝੋਟੀ ਅੱਗੇ ਖੜੀ ਆ, ਉਹਦੀ ਵੀ ਨਾਲ ਨਾਲ ਡਿਟੇਲ ਲਈ ਚੱਲਦੇ ਆ। ਇਹ ਉਨੀ ਦੇਰ ਪਸਮਦੀ ਆ। ਆਹ ਜਿਹੜੀ ਆਪਣੀ ਝੋਟੀ, ਇਹ ਸੂਆ ਕਿਹੜੀ ਆ?
ਤੇ ਸੂਆ ਕੁਲਦੀਪ ਵੀਰ ਕਹਿਣ ਨੂੰ ਆਪਾਂ ਦੂਸਰਾ ਸੂਆ ਕਹਿ ਦਈਏ, ਉਹ ਸਿੰਗੀ ਸੰਗੀ ਸਭ ਕੁਝ ਬਿਲਕੁਲ, ਬਾਕੀ ਸੁਨੱਖਾਪਣ ਬਹੁਤ ਆ, ਇੱਕ ਰੰਗ ਕਾਲੀ ਆ, ਪਰ ਸੂਆ ਓਰੀਜਨਲ ਤੀਸਰਾ ਸੂਆ।
ਠੀਕ ਆ। ਹਾਂਜੀ, ਠੀਕ ਆ। ਇਹ ਵੀ ਤੀਜਾ ਹੀ ਸੂਈ ਆ।
ਹਾਂਜੀ, ਤੀਜਾ ਸੂਆ ਸੂਈ ਹੈਗੀ ਆ।
ਕਿਆ ਬਾਤ ਆ। ਇਹ ਆਪਾਂ ਦੱਸਤੀ ਵੀ 15-20 ਦਿਨਾਂ ਦੀ ਸੂਈ।
ਹਾਂਜੀ, 15 ਤੋਂ 20 ਦਿਨ ਦੀ ਸੂਈ ਆ।
ਓਕੇ,
ਕੱਟੇ ਦੇ ਚਾਰ ਦੰਦ ਆ, ਜਿਹੜਾ ਮਾਲ ਦੇਖਣ ਵਾਲੇ ਪਰਖਣ ਵਾਲੇ ਆ, ਅਗਲੇ ਆ ਕੇ ਦੰਦ ਦੇਖ ਲੈਣ ਕੱਟੇ ਦੇ।
ਹਾਂ ਠੀਕ ਆ।
ਹਾਂਜੀ, ਦੁੱਧ ਇਸ ਟਾਈਮ 12 ਲੀਟਰ ਖੁੱਲਾ, ਜਿਵੇਂ ਮਰਜ਼ੀ ਨਾਪ ਲਿਓ,
ਇਹਦੇ ਕੋਲੇ ਦੁੱਧ 12 ਲੀਟਰ ਦੁੱਧ ਹੀ ਇਹਦੇ ਕੋਲੇ ਤੇ 12 ਹੀ ਉਹਦੇ ਕੋਲੇ,
12 ਹੀ ਉਹਦੇ ਕੋਲ। ਉਹ ਪਰ ਹਫਤੇ ਦੀ ਸੂਈ, ਇਹ ਆਪਣੇ ਪੀਕ ਲੈਵਲ ਤੇ ਜੇ ਕਹਿ ਦਈਏ ਵੀ ਲੀਟਰ ਖੰਡ ਲੇਟੀ ਪੈਣ ਲੱਗ ਪਏ ਹੋਰ ਵਧੂਗੀ, ਨਹੀਂ ਤਾਂ 12 ਦੇਈ ਜਾਊਗੀ।
ਤੇ ਨਹੀਂ 12 ਦੇਈ ਜਾਊ। ਸਾਰੀ ਇੱਕ ਰੰਗ ਕਾਲੀ।
ਇੱਕ ਰੰਗ ਕਾਲੀ, ਬਾਕੀ ਚੋਣ ਵਿਚਾਰੀ ਨੂੰ ਲੱਗਾ ਹੈਗਾ, ਬਾਕੀ ਸੀਲ ਸਾਊ ਬਹੁਤ ਜ਼ਿਆਦੇ ਆ।
ਠੀਕ ਆ, ਉਤਰੇ ਹੀ ਪੁੱਤੇ। ਠੀਕ ਆ,
ਹਾਂ, ਸੀਲ ਤਾਂ ਹੱਦੋਂ ਵੱਧ ਆ।
ਵੀ ਬੱਚਾ ਛੱਡੋ ਨਾ ਛੱਡੋ, ਵੀ ਐਂ ਹੀ ਬਹਿ ਜਾਓ।
ਹਾਂਜੀ, ਆਈ ਕੋਈ ਵਾਸਤਾ ਨਹੀਂ ਇਹਨੂੰ ਕਰਮਾਂ ਵਾਲੀ ਨੂੰ।
ਨਹੀਂ ਠੀਕ ਆ, ਓਕੇ ਰਿਪੋਰਟ ਆ ਸੱਜਣੋ,
ਬਾਕੀ ਚਵਾਈ ਬਹੁਤ ਪੋਲੀ ਆ, ਰੂੰ ਵਰਗੀ।
ਰੂੰ ਵਰਗੀ ਹੈ। ਠੀਕ ਆ, ਠੀਕ ਆ, ਠੀਕ ਆ। ਤੇ ਆਪਾਂ ਪਹਿਲਾਂ ਉਹਦੀਆਂ ਧਾਰਾਂ ਚੈੱਕ ਕਰਾਈਏ, ਮੁੜ ਕੇ ਤੋਰ ਤਾਰ ਕੇ ਵਿਖਾ ਕੇ ਫੇਰ ਧਾਰਾਂ ਚੈੱਕ ਕਰਾ ਦਿਆਂਗੇ, ਹਨਾ।
ਠੀਕ ਠੀਕ,
ਆਹ ਪਸਮਿਆਈ ਆ ਸੱਜਣੋ, ਬੱਚਾ ਇਹਦਾ ਮੂਹਰੇ ਬੰਨਤਾ, ਇਹਦੀਆਂ ਧਾਰਾਂ ਤੁਸੀਂ ਮੰਨ ਲਓ ਵੀ ਚੈੱਕ ਕਰ ਲਓ। ਦੇਖੋ ਚਵਾਈ ਲੱਗੀ, ਚਵਾਈ ਦਾ ਫੌਜੀ ਸਾਹਿਬ ਬਹੁਤ ਸਾਫ਼ ਆ।
ਚਵਾਈ ਬਿਲਕੁਲ ਪੂਰੀ ਸਾਫ਼ ਜੀ।
ਬਸ ਕਰ ਪੁੱਤੇ, ਮੂਹਰੇ ਮਾਰ ਦੇ।
ਨਹੀਂ ਠੀਕ ਆ, ਓਕੇ ਰਿਪੋਰਟ ਆ ਸੱਜਣੋ। ਸੂਏ ਸਾਏ ਪਸ਼ੂ ਆ, ਆਪਾਂ ਹਰ ਵੀਡੀਓ 'ਚ ਇਹ ਕਹਿੰਦੇ ਆ ਵੀ ਸੂਏ ਪਸ਼ੂ ਦਾ ਜਦੋਂ ਤੁਹਾਨੂੰ ਕੋਈ ਭੈਣ ਭਰਾ ਦੁੱਧ ਦੱਸਦਾ, ਮਗਰੋਂ ਕਹਿਣ ਨਾਲੋਂ ਪਹਿਲਾਂ ਚੋਇਆ ਕਰੋ, ਤਸੱਲੀ ਕਰ ਲਿਆ ਕਰੋ। ਧੰਨਵਾਦ ਆ ਤੁਹਾਡਾ ਵੀ। ਤੇ ਫੌਜੀ ਸਾਹਿਬ, ਇਹ ਝੋਟੀ ਆਪਾਂ ਕਿੰਨੇ ਦੀ ਦੇਣੀ ਆ?
ਕੁਲਦੀਪ ਵੀਰ, ਜੇਕਰ ਦੁੱਧ ਦੇ ਹਿਸਾਬ ਨਾਲ ਦੇਖੀਏ ਤਾਂ ਝੋਟੀ ਬਹੁਤ ਪੈਸਿਆਂ ਦੀ ਆ,
ਹਾਂ, ਠੀਕ ਆ।
ਕੱਦ ਦਰਮਿਆਨਾ ਇਹਦਾ, ਦੁੱਧ ਜ਼ਿਆਦੇ ਆ।
ਹਾਂ, ਉਹ ਆਪਾਂ ਗੱਲ ਪਹਿਲਾਂ ਵੀ ਦੱਸਤੀ ਆ।
ਹਾਂ, ਆਪਾਂ ਕੱਦ ਦੇ ਹਿਸਾਬ ਨਾਲ ਹੀ ਰੇਟ ਰੱਖਾਂਗੇ ਇਹਦਾ।
ਠੀਕ ਆ।
ਲੱਖ ਰੁਪਏ ਦੇ ਵਿੱਚੋਂ ਮਾਣ ਤਾਣ ਕਰ ਦਾਂਗੇ।
1 ਲੱਖ ਰੁਪਈਏ ਚੋਂ ਮਾਨਤਾਨ ਕਰ ਦਿਆਂਗੇ।
ਹਾਂ, ਨਹੀਂ ਤਾਂ ਝੋਟੀ ਨੂੰ ਜਿੰਨਾ ਦੁੱਧ ਲੱਗਾ ਇਹਨੂੰ, ਝੋਟੀ ਇੱਕ 20 ਦੀ 25 ਦੀ ਜਿਵੇਂ ਮਰਜ਼ੀ ਵੇਚ ਲੈਂਦਾ
ਹਾਂ, ਠੀਕ ਆ, ਵੀ ਕੱਦ ਹੁੰਦਾ ਤਾਂ।
ਕੱਦ ਹੁੰਦਾ ਤਾਂ, ਪਰ ਕੱਦ ਦਰਮਿਆਨਾ,
ਹੁਣ ਕਿੰਨੇ ਦੀ ਦੇ ਦਈਏ? ਹਾਂ ਨਾ ਜੀ।
ਲੱਖ ਦੇ ਵਿੱਚੋਂ 3000 ਮਾਣ ਤਾਣ ਕਰ।
97,000 ਦੀ।
ਹਾਂਜੀ, ਇਸ ਤੋਂ ਬਾਅਦ ਕੋਈ ਕਸਾਈ ਵਿੱਚ ਨਾ ਜ਼ਿਆਦਾ ਪਵੇ, ਸਿਰਫ ਆਏ ਦਾ ਛੋੜ ਛੱਪਾ ਹੀ ਕੀਤਾ ਜਾਊਗਾ ਵੀ।
ਠੀਕ ਆ, ਓਕੇ, 97 ਚੋਂ।
ਹਾਂ, ਤੇ ਜੇ ਆਪਣੇ ਕੋਲ ਖੜੀ ਰਹੀ 15 ਤੋਂ 16 ਲੀਟਰ ਕਰਕੇ ਤਿਆਰ ਵੇਚਾਂਗੇ ਝੋਟੀ।
ਹਾਂ, 15 ਤੋਂ 16 ਲੀਟਰ ਦੁੱਧ ਆਪਾਂ ਤਿਆਰ ਕਰਕੇ ਵੀ ਵੇਚ ਦਿਆਂਗੇ ਜੇ ਆਪਣੇ ਕੋਲੇ ਖੜੀ ਰਹੀ ਵੀ।
ਹਾਂਜੀ, ਖੜੀ ਰਹੀ ਤਾਂ।
ਇੰਨਾ ਮਾਣ ਆ ਇਹਦੇ ਕਰਮਾਂ ਵਾਲੀ ਤੇ ਆਪਾਂ ਨੂੰ, ਹਨਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਓਕੇ ਰਿਪੋਰਟ। ਤੇ ਇਹਦੀ ਤੋਰ ਕਰਾਈਏ ਚੈੱਕ। ਲਓ ਵੀ ਸੱਜਣੋ, ਸੂਆ ਇਹ ਵੀ ਤੀਜਾ ਸੂਈ ਆ। ਇਹ ਫੌਜੀ ਸਾਹਿਬ ਤੇਰੇ ਬਹਿਣ ਨਾਲ ਆਪਾਂ ਸੰਭੀ ਆਈ।
ਨਹੀਂ, ਮੈਂ ਧਾਰ ਵੀ ਤਾਂ ਮਾਰਦੀ ਸੀਗੀ ਨਾਲ।
ਅੱਛਾ, ਠੀਕ ਆ, ਠੀਕ ਆ, ਓਕੇ ਸੱਜਣੋ,
ਹਾਂ, ਜੈਲੀ ਵਾਲੀ ਆ। ਇਹਨੂੰ ਬੱਚੇ ਦਾ ਕੋਈ ਵਾਸਤਾ ਨਹੀਂ, ਬੱਚਾ ਲਾ ਚਾਹੇ ਨਾ ਲਾ, ਆਈ ਬਹਿ ਜਾ, ਕੋਈ ਵਾਸਤਾ ਨਹੀਂ ਇਹਨੂੰ।
ਠੀਕ ਆ। ਤੇ ਇੱਕ ਰੰਗ ਕਾਲੀ, ਸੂਆ ਇਹ ਵੀ ਤੀਜਾ ਹੀ, ਤੇ ਫੈਕਸ ਆਰਡਰ ਦੀ।
ਸੂਆ ਤੀਸਰਾ। ਹਾਂ, ਬੰਦ ਲੇਵੇ ਦੀ ਹੈ।
ਹਾਂ, ਬੰਦ ਲੇਵੇ ਦੀ ਪੰਜਾਬੀ ਚ ਕਹਿ ਦਈਏ ਤਾਂ ਸੱਜਣੋ। ਵੇਖੋ ਤੁਰਦੀ ਦਾ ਲੇਵਾ ਭਾਂਡਾ, ਵਿਰਲ ਵੁਰਲ, ਜੈਡ ਬਲੈਕ ਝੋਟੀ, ਤੇ ਬੱਚਾ ਇਹਦੇ ਕੋਲੇ ਵੀ ਸੱਜਣੋ ਕੱਟਾ। ਕਰ ਲਓ ਚੈੱਕ। ਐਨ ਓਕੇ ਰਿਪੋਰਟ ਆ। ਸੀਲ ਵਾਲੇ ਪੱਖ ਤੋਂ ਤਾਂ ਜਮਾਂ ਹੀ ਗਾਵਾਂ ਤੋਂ ਵੀ ਕਹਿ ਦਈਏ ਨਾ ਸੀਲ ਆ। ਇੱਕ ਭਰਾ ਕਹਿੰਦੇ ਗਾਵਾਂ ਤਾਂ ਛੜਾ ਮਾਰਦੀਆਂ ਹੁੰਦੀਆਂ, ਸਾਰੀਆਂ ਗਾਵਾਂ ਛੜਾ ਨਹੀਂ ਮਾਰਦੀਆਂ ਸੱਜਣੋ, ਉਹ ਕੋਈ ਕਰਮਾਂ ਵਾਲੀ ਉਹੋ ਜਿਹੀ ਹੁੰਦੀ।
ਇਹਨੂੰ ਬੱਚੇ ਦਾ ਵੀ ਨਹੀਂ ਕੋਈ ਕੁਲਦੀਪ ਵੀਰ, ਆਏ ਬਹਿ ਜਾ ਇਹਦੇ ਥੱਲੇ, ਕੋਈ ਵਾਸਤਾ ਨਹੀਂ ਇਹਨੂੰ।
ਅੱਛਾ, ਠੀਕ ਆ, ਓਕੇ, ਵੀ ਐ ਨਹੀਂ ਚੱਕਰ ਹੈਗਾ ਹਨਾ।
ਨਾ।
ਠੀਕ ਆ, ਪੋਲੀ ਬਾਹਲੀ ਆ ਹਨਾ।
ਪੋਲੀ ਇੰਨੀ ਆ, ਪੋਲੀ ਬਹੁਤ ਜ਼ਿਆਦੇ, ਚਾਹੇ ਜਵਾਕ ਕਹਿੰਦੇ 4 ਸਾਲ ਦਾ ਹੈਗਾ ਨਾ, ਉਹ ਵੀ ਚੋਲੂਗਾ।
ਠੀਕ ਆ, ਵੀ ਨਵਾਂ ਬੰਦਾ ਵੀ ਚੋਲੂਗਾ। ਓਕੇ,
ਬਾਕੀ ਬੱਚਾ ਵੀ ਲਾ ਦਿੰਦੇ ਆਪਾਂ, ਕਈ ਵਾਰ ਭਰਾਉਣੇ ਹੁੰਦਾ ਹੈਗਾ ਯਾਰ, ਜੈਲੀ ਕਰਕੇ ਬੱਚਾ ਪਤਾ ਨਹੀਂ ਝੱਲਦੀ ਕਿ ਨਹੀਂ ਝੱਲਦੀ ਗੀ।
ਇਹ ਗੱਲ ਵੀ ਵੱਡੀ ਆ ਇਹਦੇ ਚ ਵੀ। ਹਾਂ, ਸਿਆਣੀ ਗੱਲ ਆ ਵੀ ਕਈ ਬੰਦੇ ਅਗਲਾ ਸੋਚਦਾ ਯਾਰ ਇਹ ਨਾ ਹੋਵੇ ਵੀ ਉਵੇਂ ਹੀ ਬਹਿ ਕੇ ਧਾਰਾਂ ਮਾਰਤੀਆਂ ਤੇ ਬੱਚੇ ਤੇ ਲਾਉਂਦੀ ਨਾ ਹੋਵੇ।
ਹਾਂ, ਬਾਕੀ ਜੈਲੀ ਬੱਚੇ ਤੇ ਲਾਉਂਦੀ ਨਾ ਹੋਵੇ। ਲੈ ਪੁੱਤੇ।
ਸਿਆਣੀ ਗੱਲ ਆ, ਹਰ ਪੱਖ ਤੋਂ ਆਪਾਂ ਤਸੱਲੀ ਕਰਵਾਈਏ ਅਗਲੇ ਦੀ, ਹਨਾ?
ਹਾਂਜੀ,
ਪੈਸੇ ਖਰਚਣੇ ਅਗਲੇ ਨੇ ਵੀ।
ਪੈਸੇ ਖਰਚਣੇ, ਪੰਡ ਪੈਸੇ ਦੀ ਬਣ ਜਾਂਦੀ ਆ।
ਵਾਕਿਆ ਸਹੀ ਗੱਲ ਆ, ਕੋਈ ਸ਼ੱਕ ਨਹੀਂ ਫੌਜੀ ਸਾਹਿਬ। ਬੱਚਾ ਛੱਡਤਾ ਸੱਜਣੋ, ਉੱਤਰ ਆਉਣ ਦਿਓ, ਫਿਰ ਦੋ ਦੋ ਧਾਰਾਂ ਤੁਹਾਨੂੰ ਫੇਰ ਵੀ ਚੈੱਕ ਕਰਾਵਾਂਗੇ। ਤੇ ਇਹਦਾ ਰੇਟ ਫਿਰ ਫੌਜੀ ਸਾਹਿਬ ਕੀ ਰਹੂਗਾ?
ਕੁਲਦੀਪ ਵੀਰ, ਪੈਸੇ ਇਹ ਬਹੁਤ ਦੀ ਝੋਟੀ, ਪਰ ਆਪਾਂ ਨੂੰ ਹਿਸਾਬ ਨਾਲ ਬਣੀ ਹੈਗੀ ਆ।
ਹਾਂ,
ਤੇ ਆਪਾਂ ਵੀ ਹਿਸਾਬ ਨਾਲ ਹੀ ਅਗਲੇ ਨੂੰ ਦੇਣੀ ਆ।
ਹਾਂਜੀ।
ਇਹਦਾ ਵੀ ਲੱਖ ਰੁਪਈਆ ਕਰਦੇ ਆਪਾਂ ਮੁੱਲ।
ਠੀਕ ਆ।
ਦੇਵਾਂ ਇਹ ਵੀ 97 ਦੀ।
ਅੱਜ ਓਨਾ ਓਨਾ ਹੀ ਦੁੱਧ ਆ ਤੇ ਓਨਾ ਓਨਾ ਹੀ ਰੇਟ ਆ ਦੋਨਾਂ ਦਾ।
ਉਹਨਾਂ ਉਹਨਾਂ ਹੀ ਰੇਟ ਆ।
ਉਹ ਹੀ ਸੂਆ।
ਉਹ ਹੀ ਸੂਆ, ਇੱਕੋ ਹੀ ਸੂਆ, ਇਹਨਾਂ ਕੋਈ ਸੂਏ ਦਾ ਫਰਕ ਨਹੀਂਗਾ।
ਠੀਕ ਆ। ਦੋਨੇ ਹੀ ਤੀਜਾ ਤੀਜਾ ਹੈ।
ਹਾਂਜੀ।
ਓਕੇ।
97 ਦੇ ਵਿੱਚ ਛੋਟ ਛੱਪਾ ਹੋਊਗਾ, ਪਰ ਜੇ ਜੋੜਾ ਕੋਈ ਲੈਂਦਾ ਫਿਰ ਆਪਾਂ ਹੋਰ ਮਾਨਤਾਨ ਕਰ ਦਾਂਗੇ ਥੋੜਾ ਬਹੁਤ।
ਹਾਂ, 97 ਚੋਂ ਛੋਟ ਛਾਪਾ ਹੋਊਗਾ, ਜੇ ਜੋੜਾ ਹੀ ਕੋਈ ਲੈਂਦਾ ਤਾਂ ਫਿਰ ਵੱਧ ਮਾਨਤਾਨ ਹੋ ਜਾਊਗਾ।
ਹਾਂ, ਥੋੜਾ ਵੱਧ ਮਾਨਤਾਨ ਹੋ ਜਾਊਗਾ।
ਓਕੇ। ਸੱਜਣੋ ਲੈ ਕਰ ਲਓ ਚੈੱਕ, ਰੂੰ ਵਰਗੀ ਪੋਲੀ ਹੈ ਨਾ
ਬਹੁਤ ਜ਼ਿਆਦਾ ਪੋਲੀ ਜੈਲੀ ਵੀ ਬਹੁਤ ਜ਼ਿਆਦਾ, ਪੋਲੀ ਵੀ ਬਹੁਤ ਜ਼ਿਆਦਾ।
ਅਗਲਿਆਂ ਚ। ਠੀਕ ਆ ਸੱਜਣੋ, ਅਗਲੇ ਥਣਾਂ ਦੀ ਚਵਾਈ ਨਹੀਂ। ਠੀਕ ਆ ਪੁੱਤ, ਓਕੇ ਆ। ਲਓ ਵੀ ਸੱਜਣੋ, ਇਹ ਦੋ ਐਨੀਮਲ ਇਸ ਵੇਲੇ ਜਿਹੜੇ ਸਵੇਰ ਦੇ ਟਾਈਮ ਤੁਹਾਨੂੰ ਪਿੰਡ ਕੱਬਰ ਵੱਛਾ ਤੇ ਜ਼ਿਲ੍ਹੇ ਫਿਰੋਜ਼ਪੁਰ ਨਗਰ ਦੇ ਵਿੱਚੋਂ ਵਿਖਾਤੇ ਆ। ਦੋਨੇ ਸੂਏ ਸਵਾਏ ਆ, ਚੰਗੇ ਦੁੱਧ ਵਾਲੀਆਂ ਝੋਟੀਆਂ ਵਿਖਾਤੀਆਂ ਤੁਹਾਨੂੰ ਕੱਬਰ ਵੱਛੇ ਨਗਰ ਚੋਂ। ਆਹ ਤਾਂ ਕਰਮਾਂ ਵਾਲੀ ਨੇ ਐਨ ਜਿਵੇਂ ਕਹਿ ਦਈਏ ਨਾ ਬਹੁਤ ਚੰਗੀ ਮੈਂਹ ਦੁੱਧ ਤੇ ਰਹੂਗੀ, ਕੋਈ ਸ਼ੱਕ ਨਹੀਂ। ਜਿਵੇਂ ਵਜੂਦ ਪਾਕਿਸਤਾਨ ਵਾਲੀਆਂ ਮਈਆਂ ਦੇ ਛੋਟੇ ਆ ਤੇ ਲੇਵੇ ਵੱਡੇ, ਉਹ ਢਾਂਚਾ ਇਹਨੂੰ ਕਰਮਾਂ ਵਾਲੀ ਨੂੰ ਲੱਗਾ ਹੋਇਆ। ਵੇਖੋ ਗਾਂਹ ਨੂੰ ਵੀ ਲੇਵਾ ਮੈਂ ਤੁਹਾਨੂੰ ਚੈੱਕ ਕਰਾ ਦਿਆਂ। ਆਹ ਵੇਖੋ, ਹੈ ਨਾ ਕਿਆ ਬਾਤ ਵਾਲੀ ਗੱਲ ਹੀ ਆ ਕਰਮਾਂ ਵਾਲੀ ਦੀ। ਤੇ ਚੋਣ 100 ਦੀਆਂ 100 ਆ, ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।